ਕੀ ਨਾਮ ਹੈ ਤੇ ਕਿਦਾਂ ਚੁੱਕੀ ਹੋ ਮੇਰਾ ਨਾਮ ਸ਼ਿਵਿਕਾ ਹੰਸ ਹੈ ਤੇ ਮੇਰਾ 300 ਰੈਂਕ ਆਇਆ ਯੂਪੀਐਸਸੀ ਐਗਜ਼ਾਮ ਵਿੱਚ ਮੈਂ ਕਿੰਨੇ ਦਿਨ ਹੋ ਗਏ ਟਰਾਈ ਕਰਦੇ ਹਾਂ ਸਰ ਮੈਨੂੰ ਹੋ ਗਿਆ 3-4 ਸਾਲ ਪ੍ਰੈਪਰੇਸ਼ਨ ਕਰਦੇ ਤੇ ਮੇਰਾ ਇਹ ਤੀਜਾ अटेम्प्ट ਜਿਸ ਤਰ੍ਹਾਂ ਜੇ ਸੰਘਰਸ਼ ਕਰਨੇ ਪੈਂਦੇ ਜਦ ਕੋਈ ਆਪਣਾ ਸੁਪਨਾ ਅਚੀਵ ਕਰਦਾ ਹੈ ਡੇਲੀ ਉਹੀ ਡਿਸਪਲਾਈਨ ਮੇਨਟੇਨ ਕਰਨਾ ਉਹ ਕਾਫੀ ਮੋਨੋਟਨਸ ਹੋ ਜਾਂਦਾ ਹੈ ਉਹੀ ਰੂਟੀਨ ਕਰਨਾ ਤੇ ਉਸੇ ਵਿੱਚ ਹੀ ਰਹਿਣਾ ਮੈਨੂੰ ਲੱਗਦਾ ਇੱਕ ਸੰਘਰਸ਼ ਹੀ ਹੈ ਮਾਤਾ ਪਿਤਾ ਦਾ ਸੁਪਨਾ ਸੀ ਤੇ ਤੁਹਾਡਾ ਸੁਪਨਾ ਸੀ ਜੀ ਮੈਂ ਮੈਨੂੰ ਕਿਸੇ ਨੇ ਹੀ ਗਾਈਡ ਕੀਤਾ ਤੇ ਮੈਂ ਆਪਣੇ ਪੇਰੈਂਟਸ ਨੂੰ ਦੱਸਿਆ ਤਾਂ ਫਿਰ ਉਹਨਾਂ ਨੇ ਵੀ ਪੂਰੀ ਸਪੋਰਟ ਕੀਤੀ ਮੇਰੀ ਤੇ ਫਿਰ ਮੈਂ ਵੀ ਆਪੇ ਆਪ ਹੀ ਰਿਸਰਚ ਕਰਕੇ ਸੋਚਿਆ ਕਿ ਮੈਂ ਵੀ ਇਹੀ ਕਰਨਾ ਸੁਣੋ ਜਿਸ ਤਰ੍ਹਾਂ ਤਿਆਰੀ ਕਰਨ ਤੋਂ ਬਾਅਦ ਪ੍ਰੈਕਟਿਸ ਹੁੰਦੀ ਹੈ ਟ੍ਰੇਨਿੰਗ ਹੁੰਦੀ ਹੈ ਕੀ ਸੋਚਿਆ ਵੀ ਕਿਹੜੇ ਫੀਲਡ ਦੇ ਵਿੱਚ ਜਾਣਾ ਹੈ ਅਲੇ ਸਰਵਿਸ ਦਾ ਅਲੋਟ ਹੋਈ ਨਹੀਂ ਹੈ ਮੈਨੂੰ ਆਇ ਲੱਗਦਾ ਆਈਆਰਐਸ ਹੋ ਜਾਊਗੀ ਠੀਕ ਹੈ ਜਿਹੜੀਆਂ ਲੜਕੀਆਂ ਅੱਗੇ ਪੜ੍ਹਨਾ ਚਾਹੁੰਦੀਆਂ ਹਨ ਉਹਨਾਂ ਨੂੰ ਕੁਝ ਪ੍ਰੇਰਿਤ ਦੇਣਾ ਚਾਹੀਦਾ ਹੋ ਕਿ ਇਸ ਤਰ੍ਹਾਂ ਦੀ ਅਗਰ ਉਹਨਾਂ ਨੇ ਪਰਫਾਰਮ ਕਰਨਾ ਹੁੰਦਾ ਨਹੀਂ ਮੈਨੂੰ ਲੱਗਦਾ ਕੁੜੀਆਂ ਤੇ ਮੁੰਡੇ ਦੋਨਾਂ ਵਿੱਚ ਹੀ ਪੋਟੈਂਸ਼ੀਅਲ ਹੈ ਤੇ ਤੁਸੀਂ ਜੇ ਟਰਾਈ ਕਰੋ ਤੁਸੀਂ ਪੂਰੀ ਕੋਸ਼ਿਸ਼ ਕਰੋ ਆਪਣੇ ਏਮ ਦੇ ਲਈ ਤੇ ਤੁਸੀਂ ਵੀ ਇੰਡੀਪੈਂਡੈਂਟ ਬਣੋ ਸਕਸੈਸ ਹਾਸਿਲ ਕਰੋ ਮੈਨੂੰ ਇਹ ਲੱਗਦਾ ਕਿ ਜੇ ਮੇਰਾ ਮੈਨੂੰ ਵੀ 2-3 ਪ੍ਰਯਾਸ ਲੱਗੇ ਕਰਨ ਲਈ ਤੇ ਉਹਨਾਂ ਦਾ ਵੀ ਹੋ ਜਾਊਗਾ ਜੇ ਤੁਸੀਂ ਜੇ ਉਹ ਟਰਾਈ ਕਰਦੇ ਰਹਿਵੇਂ ਜੇ ਮੇਰੇ ਫਾਦਰ ਫੋਟੋਗ੍ਰਾਫਰ ਹੈ ਮਦਰ ਮੇਰੇ ਹੋਮ ਮੇਕਰ ਹੈ ਹਾਂਜੀ ਮੇਰੀ ਇੱਕ ਭੈਣ ਹੈ ਤੇ ਇੱਕ ਭਰਾ ਹੈ ਤੇ ਮੇਰੇ ਦਾਦੀ ਵੀ ਆ ਹਾਂਜੀ ਤੁਹਾਨੂੰ ਸ਼ੁਕਰ ਹੈ ਸਰਕਾਰੀ ਨਹੀਂ ਕੋਈ ਹੈ ਨਹੀਂ ਨਾਮ ਤੇ ਕੀ ਰਹਿਣਾ ਨਾਮ ਮੇਰਾ ਸੁਨੀਲ ਹੰਸ ਹੈਗਾ ਤੇ ਤੇ ਰਾਜਪੁਰੇ ਜੀ ਅਸੀਂ ਰਹਿੰਦੇ ਹਾਂ ਤੇ ਗਾਂਧੀ ਕਲੋਨੀ ਚ ਤੇ ਇਹ ਨੇ ਗੋਲੇ ਚੀਫ ਕਿਤਾ ਕਿਸ ਤਰ੍ਹਾਂ ਫਿure ਮਤਲਬ ਕਿ ਨੇ ਅਚੀਵਮੈਂਟ ਇਹੋ ਜੀ ਹੈ ਕਿ ਮਤਲਬ ਸਾਨੂੰ ਉਹਦੇ ਤੇ ਬੜਾ ਗਰਵ ਮਹਿਸੂਸ ਹੋ ਰਿਹਾ ਮਾ ਸਾਡੇ ਮਤਲਬ ਹਰ ਇੱਕ ਸਾਨੂੰ ਪਾਸ ਹੋਏ ਦੀਆਂ ਵਿਸ਼ੇਜ਼ ਆ ਰਹੀਆਂ ਗੁੱਡ ਵਿਸ਼ੇਜ਼ ਆ ਰਹੀਆਂ ਸ਼ਹਿਰ ਵਾਲੇ ਸ਼ਹਿਰ ਵੱਲੋਂ ਵੀ ਬਾਰੋਂ ਵੀ சின்ன ਐਕਸਪੈਂਸਿਵ ਰਹਿੰਦਾ ਜੀ ਖਰਚਾ ਮੈਨੂੰ ਤਾਂ ਚਲੋ ਮਹਿਸੂਸ ਨਹੀਂ ਹੋਇਆ ਕਿਉਂਕਿ ਅਸੀਂ ਜਿਵੇਂ ਅਦੀਰ ਜਿਹੜੀ ਇਨਸਟਾਲਮੈਂਟ ਵਾਈਜ਼ ਪੇ ਕਰਦੇ ਰਹੇ ਹਾਂ ਬਟ ਇਹਦੇ ਚ ਕੋਈ ਸਾਨੂੰ ਨਹੀਂ ਮਹਿਸੂਸ ਹੋਇਆ ਵੀ ਇਸ ਸਟੱਡੀਜ਼ ਕੋਈ ਜ਼ਿਆਦਾ ਖਰਚਾ ਹੁੰਦਾ ਹੈਗਾ ਬਸ ਮਿਹਨਤ ਜ਼ਿਆਦਾ ਹੁੰਦੀ ਹੈ ਪਰਿਵਾਰ ਦੇ ਵਿੱਚ ਵੀ ਕੋਈ ਬੱਚਾ ਸਾਡਾ ਇਸ ਲੈਵਲ ਤੇ ਚਲ ਰਿਹਾ ਹੈ ਨਿਸ਼ਚਿਤ ਪਹਿਲੇ ਤਾਂ ਅਸੀਂ ਨਹੀਂ ਸੋਚਿਆ ਸੀਗਾ ਸਾਨੂੰ ਤਾਂ ਸੀਗਾ ਇੱਕ ਬੱਚਾ ਸਾਡਾ ਚਲੋ ਜਿਵੇਂ ਪੜ ਰਿਹਾ ਇੱਕ ਵੈਸੇ ਅਸੀਂ ਕਹਿੰਦੇ ਸੀ ਵੀ ਗਵਰਨਮੈਂਟ ਜੌਬ ਲੱਗ ਜਾਏ ਜਾਂ ਕੋਈ ਵੀ ਹੈਗਾ ਉਹ ਤਾਂ ਹਰ ਇੱਕ ਦੀ ਸੋਚ ਹੁੰਦੀ ਹੈ ਵੀ ਗਵਰਨਮੈਂਟ ਜੌਬ ਬੱਚਾ ਕਰੇ ਸਾਡਾ ਤੇ ਬਟ ਜਦੋਂ ਸਾਨੂੰ ਲੱਗਾ ਵੀ ਸਾਡਾ ਬੱਚਾ ਕੁਝ ਅੱਛਾ ਕਰ ਸਕਦਾ ਤਾਂ ਫਿਰ ਸਾਨੂੰ ਕਿਸੇ ਨੇ ਗਾਈਡ ਕਰਿਆ ਵੀ ਆਪਾਂ ਜਿਹੜੀ ਲਾਈਨ ਹੈਗੀ ਥੋੜੀ ਜੀ ਮਤਲਬ ਇਹੋ ਜਿਹੀ ਕਰੋ ਵੀ ਜਿਹਦੇ ਚ ਸਮਾਜ ਨੂੰ ਵੀ ਉਹਦਾ ਫਾਇਦਾ ਹੋਵੇ ਬੱਚੇ ਦਾ ਵੀ ਇੱਕ ਅਲੱਗ ਤੋਂ ਉਹਦਾ ਨਾਮ ਬਣੇ ਤੇ ਮਤਲਬ ਫਿਰ ਸਾਨੂੰ ਜਦੋਂ ਇਹ ਯੂਪੀਐਸ ਦੀ ਜਿਹੜੀ ਇਹਦੀ ਲਾਈਨ ਮਿਲੀ ਤੇ ਅਸੀਂ ਚਲੋ ਬੱਚਿਆਂ ਨੂੰ ਗਾਈਡ ਵੀ ਕਰਦੇ ਰਿਹਾ ਫਿਰ ਨੇ ਸਟਾਰਟ ਕਰਿਆ ਇਹਨੇ ਕੋਸ਼ਿਸ਼ ਕੀਤੀ ਤੇ ਇਹਨੇ ਉਸ ਮੁਕਾਮ ਨੂੰ ਹਾਸਿਲ ਵੀ ਕਰਿਆ ਆਪਣੇ ਨਾਲ ਮੇਰਾ ਨਾਮ ਸੀਮਾ

ਨਹੀਂ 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 ਇਹ ਸਾਡੀ ਬੇਟੀ ਇਸ ਲੈਵਲ ਦੀ ਨਹੀਂ ਸੀ ਨਾ ਕਿ ਵੀ ਇਹ ਰੋਟੀਆਂ ਬਣਾਏ ਜਾਂ ਕੁਝ ਕਰੇ ਮਤਲਬ ਇਹਦੇ ਪੋਟੈਂਸ਼ੀਅਲ ਸਾਨੂੰ ਦਿਖਦਾ ਸੀ ਵੀ ਬਹੁਤ ਕੁਝ ਕਰ ਸਕਦੀ ਹੈ ਇਹ ਹੁਣ ਮਾਮਾ ਨੂੰ ਜੀ ਕੁਝ ਕਹਿਣਾ ਚਾਹੂਗੇ ਜਿਹੜੀਆਂ ਆਪਣੀ ਧੀ ਦੇ ਸੁਪਨਿਆਂ ਨੂੰ ਪੂਰਨ ਦੀ ਕੋਸ਼ਿਸ਼ ਕਰਦੇ ਹਾਂਜੀ ਨਹੀਂ ਚਲੋ ਅੱਜਕੱਲ ਤਾਂ ਇਹੋ ਜਿਹੀ ਨਹੀਂ ਹੈ ਕਿ ਪੇਰੈਂਟਸ ਹਰ ਕੋਈ ਆਪਣੇ ਬੱਚੇ ਨੂੰ ਸਪੋਰਟ ਹੀ ਕਰਦਾ ਹੈਗਾ ਇਹ ਮਤਲਬ ਜੇ ਬੱਚਾ ਕਰ ਸਕਦਾ ਹੈ ਤਾਂ ਜ਼ਰੂਰ ਮਾਪਿਆਂ ਨੂੰ ਸਾਥ ਦੇਣਾ ਚਾਹੀਦਾ ਹੈ ਆਪਣੇ ਬੱਚਿਆਂ ਨੂੰ ਹਾਂਜੀ ਥੈਂਕ ਯੂ